ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਰਦੀ ਦਾ ਮੌਸਮ ਸਰਦੀ ਦਾ ਮੌਸਮ ਤੇ ਵੱਖਰਾ ਵੱਖਰਾ ਕੁਛ ਨਾ ਕੁਛ ਬਣਾਉਣ ਲਈ ਚਾਹੀਦਾ ਹਨਾ, ਕੋਈ ਮਿੱਠੀ ਚੀਜ਼। ਕਦੀ ਆਪਾਂ ਗਰਮੀਆਂ ਦੇ ਵਿੱਚ ਤੁਸੀਂ ਦੇਖਿਆ ਆਪਣੇ ਘਰੋਂ ਬੇਸਣ ਨਹੀਂ ਸੀ ਮੁੱਕਦਾ। ਹੁਣ ਬਣਾ ਰਹੇ ਆਪਾਂ ਅਲਸੀ ਦੀਆਂ ਪਿੰਨੀਆਂ। ਤੇ ਪਹਿਲਾਂ ਆਪਾਂ ਥੋੜ੍ਹਾ ਜਿਹਾ ਘਿਓ ਪਾ ਲਾਂਗੇ ਇਹਦੇ 'ਚ, ਘਿਓ ਨੂੰ ਚੰਗੀ ਤਰ੍ਹਾਂ ਗਰਮ ਕਰ ਲਾਂਗੇ। ਇਹ 'ਚ ਮੈਂ ਕੀ ਸਮਾਨ ਪਾਉਣਾ ਤੁਹਾਨੂੰ ਨਾਲ ਦੀ ਨਾਲ ਦੱਸਾਂਗੀ। ਅੱਜ ਮੈਂ ਨਹੀਂ ਇਹ ਦੱਸਾਂਗੀ ਕਿ ਇਹ ਚੀਜ਼ ਇੰਨੀ, ਇਹ ਚੀਜ਼ ਇੰਨੀ, ਹਨਾ, ਕਿਉਂਕਿ ਅੱਜ ਮੈਂ ਖੋਲ ਕੇ ਖੁੱਲੇ ਦਿਲ ਨਾਲ ਹੀ ਬਣਾ ਲਈ, ਖੁੱਲੇ ਦਿਲ ਨਾਲ। ਤੇ ਸਭ ਤੋਂ ਪਹਿਲਾਂ ਆਪਾਂ ਇਹਦੇ ਵਿੱਚ ਕਰ ਲੈਣਾ ਗਰਮ ਇਹਨੂੰ ਚੰਗੇ ਤਰੀਕੇ ਨਾਲ। ਘਿਓ ਨੂੰ ਗਰਮ ਹੋਣ ਦੋ। ਹੋ ਗਿਆ। ਇੰਨਾ ਕੁ ਘਿਓ ਹੀ ਚਾਹੀਦਾ ਆਪਾਂ ਨੂੰ ਪਹਿਲਾਂ, ਜ਼ਿਆਦਾ ਨਹੀਂ ਚਾਹੀਦਾ ਵਾ। ਤੇ ਆਪਾਂ ਇਹ ਕੱਢ ਲੈਂਦੇ ਆ ਘਿਓ ਬਾਹਰ। ਹੁਣ ਥੋੜਾ ਜਿਹਾ ਜਿਹੜਾ ਨਹੀਂ ਪਿਘਲਿਆ ਹਲੇ, ਇੰਨਾ ਕੁ। ਇਹਨਾਂ ਦੇ ਵਿੱਚ ਆਪਾਂ ਕਰਾਂਗੇ dry fruit fry. Dry fruit ਆਪਾਂ ਕੋਲੇ ਰੱਖ ਲਈ ਪਰਾਤ, ਫਰਾਈ ਕਰੀ ਚੱਲਾਂਗੇ ਤੇ ਇਹਨਾਂ ਦੇ ਵਿੱਚ ਕੱਢ ਕੱਢ ਕੇ ਪਾਈ ਚੱਲਾਂਗੇ, ਹਨਾ। ਤੁਹਾਨੂੰ ਦੱਸਾਂਗੇ ਨਾਲ ਦੀ ਨਾਲ ਕਿ ਕਿੰਨਾ ਕਿੰਨਾ ਆਪਾਂ ਪਾ ਰਹੇ ਹਾਂਗੇ। ਸਭ ਤੋਂ ਪਹਿਲਾਂ ਲਵਾਂਗੇ ਆਪਾਂ ਸੌ ਗ੍ਰਾਮ ਬਦਾਮ। ਸੌ ਗ੍ਰਾਮ ਲਏ, ਜ਼ਿਆਦਾ ਹੀ ਆ ਵੈਸੇ, ਕਿਉਂਕਿ ਮੈਂ ਥੋੜੇ ਬਣਾਉਣਾ ਪਹਿਲਾਂ, ਅੱਜ ਜ਼ਿਆਦਾ ਨਹੀਂ ਬਣਾਉਣਾ ਵਾ। ਸੌ ਗ੍ਰਾਮ ਬਦਾਮ ਲੈ ਕੇ ਆਪਾਂ ਇਹਨਾਂ ਨੂੰ ਥੋੜੇ ਜਿਹੇ ਰੋਸਟਡ ਕਰ ਲਾਂਗੇ। ਇਸੇ ਕੌਲੀ ਦਾ ਆਪਾਂ ਨਾਪ ਰੱਖਾਂਗੇ ਕਿ ਜਿਹੜੀ ਅੱਗੇ ਰੱਖਦੇ ਆ। ਘਿਓ ਦੇਖੋ ਉੱਤੇ ਵੈਸੇ ਨਾ ਇਹਦਾ ਉੱਤੋਂ ਲਹਿ ਜਾਂਦਾ ਕਲਰ ਜਿਹਾ ਹਨਾ ਬਦਾਮਾਂ ਦਾ। ਤੇ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਰੋਸਟਡ, ਚੰਗੀ ਤਰ੍ਹਾਂ ਮਤਲਬ ਕਿ ਥੋੜੇ ਪੱਕ ਜੇ ਜਾਣ। ਲਓ ਜੀ, ਬਦਾਮ ਆਪਣੇ ਰੋਸਟਡ ਹੋ ਗਏ, ਦੇਖੋ ਕੜ ਕੜ ਜੇ ਕਰਨ ਲੱਗ ਗਏ। ਆਪਾਂ ਘਿਓ ਚੋਂ ਕੱਢ ਲੈਂਦੇ ਆ ਬਾਹਰ ਇਹਨਾਂ ਨੂੰ, ਸੇਕ ਕਰ ਲੈਂਦੇ ਆ ਘੱਟ ਥੋੜਾ ਜਿਹਾ। ਤੇ ਇਹ ਲਓ ਜੀ, ਸੌ ਗ੍ਰਾਮ ਬਦਾਮ ਨੇ। ਤੁਸੀਂ ਕਿੰਨੇ ਪਾਉਣੇ, ਜ਼ਿਆਦੇ ਪਾਉਣੇ ਜ਼ਿਆਦੇ ਪਾ ਲਓ, ਪਾਉਣੇ ਆਪਾਂ ਨੂੰ ਆਪਦੇ ਹਿਸਾਬ ਦੇ ਨਾਲ ਚਾਹੀਦੇ ਆ ਕਿ ਪਿਛਲੀ ਵਾਰੀ ਮੇਥੋਂ ਜ਼ਿਆਦਾ ਪੈ ਗਿਆ ਸੀ ਇਹ ਆਪਣਾ ਡਰਾਈ ਫਰੂਟ, ਤੇ ਡਰਾਈ ਫਰੂਟ ਜ਼ਿਆਦਾ ਪਿਆ ਕਰਕੇ ਫਿਰ ਉਹ ਪਿੰਨੀਆਂ ਨਾ ਵੱਟਣ, ਫਿਰ ਮੈਨੂੰ ਘਿਓ ਗਰਮ ਕਰਕੇ ਹੋਰ ਪਾਉਣਾ ਪੈ ਗਿਆ। ਇਸ ਲਈ ਆਪਾਂ ਪਹਿਲੇ ਡਰਾਈ ਫਰੂਟ ਜ਼ਿਆਦਾ, ਜੇ ਡਰਾਈ ਫਰੂਟ ਆਪਾਂ ਤਾਂ ਹੋ ਵੀ ਜਾਂਦਾ ਨਾ ਰੋਸਟਡ ਜ਼ਿਆਦਾ, ਤਾਂ ਕੋਈ ਚੱਕਰ ਨਹੀਂ, ਅਗਲੇ ਗੇੜੇ 'ਚ ਪਾ ਲਓ, ਵੱਧ ਰੱਖ ਲਓ ਉਹਨੂੰ, ਹਨਾ। ਇਹ ਪਾ ਲਿਆ ਆਪਾਂ। ਇਸ ਤੋਂ ਬਾਅਦ ਹੁਣ ਆਪਾਂ ਪਾਵਾਂਗੇ ਇਹਦੇ ਵਿੱਚ ਕਾਜੂ। ਕਾਜੂ ਥੋੜੇ ਰੋਸਟਡ ਕਰ ਲੈਂਦੇ ਆ। ਟੁੱਟ ਕਾਜੂਆਂ ਦੀ ਲਈ ਆ, ਤੁਸੀਂ ਵੀ ਟੁੱਟ ਲਿਆ ਕਰੋ, ਕਿਉਂਕਿ ਆਪਾਂ ਮੁੜ ਕੇ ਪੀਸ ਹੀ ਤਾਂ ਦੇਣੇ ਹੁੰਦੇ ਨੇ, ਹਨਾ, ਚਾੜ ਹੀ ਦੇਣੇ ਆ ਵਿਚਾਰੇ ਇਹ ਉਹਦੇ ਵਿੱਚ। ਮਿਕਸੀ 'ਚ ਗੇੜਾ ਦਿੱਤਾ ਤਾਂ ਚਲੋ ਜੀ ਇਹ ਹੋ ਜਾਂਦੇ ਨੇ। ਹੁਣ ਇਹ ਆਪਾਂ ਇਹ 'ਚ ਪਾ ਲਏ, ਸੇਕ ਘੱਟ ਕਰ ਲਿਆ ਸੀ ਤੇ ਉਹਦਾ ਥੋੜਾ ਜਿਹਾ ਫਰਕ ਪੈਂਦਾ ਵਾ।
ਲਓ ਜੀ, ਇਹ ਵੀ ਆਪਣੇ ਰੋਸਟਡ ਹੋ ਗਏ ਆ ਹੁਣ, ਹਨਾ। ਦੇਖੋ, ਇਹ ਤਾਂ ਮਾੜੇ ਜਿਹੇ ਹੋ ਜਾਂਦੇ ਵਿਚਾਰੇ, ਨਾਜ਼ੁਕ ਜਿਹੇ ਤਾਂ ਹੁੰਦੇ ਹੈਗੇ, ਹਨਾ। ਇਹ ਕਿਹੜਾ ਹਾਰਡ ਚੀਜ਼ ਆ ਵੀ ਇਹਦੇ ਹੋਣਾ ਨੀਗਾ, ਇਹਨਾਂ ਨੇ ਰੋਸਟਡ ਨਹੀਂ ਹੋਣਾਗਾ। ਲਓ ਜੀ, ਆਪਾਂ ਇਹ ਵੀ ਰੋਸਟਡ ਕਰ ਲਿਆ, ਆਪਾਂ ਇਹਨਾਂ ਨੂੰ ਵੀ ਬਾਹਰ ਕੱਢ ਲੈਂਦੇ ਹਾਂ। ਵਿਚਾਰੇ ਹੋਰ ਸੜਨਗੇ ਵਿੱਚ, ਨਹੀਂ ਤਾਂ ਭੁੱਜੀ ਜਾਣਗੇ ਮਾੜੇ ਕਰਮਾਂ ਵਾਲੇ। ਵੈਸੇ ਤਾਂ। ਲਓ ਜੀ, ਆਪਾਂ ਇਹ 'ਚ ਪਾ ਲੈਂਦੇ ਹਾਂ। ਆਪਾਂ ਇਹਨੂੰ ਸਾਰਾ ਕੁਛ ਕੱਢ ਕੇ ਪਰਾਤ 'ਚ ਪਾਈ ਜਾਂਦੇ ਆਪਾਂ ਤੁਹਾਨੂੰ ਨਾਲ ਦੀ ਨਾਲ ਦੱਸਦੇ ਆਂਗੇ ਕਿ ਕੀ ਕੀ ਚੀਜ਼ਾਂ ਇਹ ਪੈ ਰਹੀਆਂ ਨੇ ਆਪਣੀਆਂ। ਅੱਜ ਮੈਂ ਇਕੱਲੀ ਘਰ ਤੇ ਮੈਂ ਕਿਹਾ ਚਲੋ ਹੋਰ ਨਹੀਂ ਤਾਂ ਇਹੀ ਕੁਛ ਬਣਾ ਲੈਂਦੇ ਆਪਾਂ। ਤੇ ਸੇਕ ਆਪਾਂ ਕੀਤਾ ਸੀ ਘੱਟ, ਤੇ ਹੁਣ ਆਪਾਂ ਪਾ ਦਿੱਤੀ ਇਹ 'ਚ ਮੂੰਗਫਲੀ, ਹਨਾ। ਆਪਾਂ ਮੂੰਗਫਲੀ ਰੋਸਟਡ ਕਰ ਲਾਂਗੇ। ਦੇਖੋ ਕਿੱਦਾਂ ਦਾ ਸਾਰਿਆਂ ਦਾ ਕਲਰ ਹੋ ਹੋ ਕੇ ਜੇ ਨਾ ਹੋ ਗਿਆ। ਦੇਖੋ ਕਿੱਦਾਂ ਦਾ ਲੱਗਦਾ ਹਨਾ, ਜਿਵੇਂ ਮੈਲ ਜਿਹੀ ਹੁੰਦੀ ਹੈਗੀ। ਉਦੋਂ ਤਾਂ ਬਦਾਮ ਬਦੂਮ ਪਹਿਲਾਂ ਧੋ ਹੀ ਲਵੇ ਕਿ ਨਹੀਂ। ਇੱਦਾਂ ਉਹਨਾਂ ਦਾ ਨਿਕਲਦਾ ਨਿਕਲਦਾ ਕਲਰ ਸੜ ਸੜ ਕੇ ਵੀ ਵਿਚਾਰਾ ਇਹ ਮਾੜੇ ਕਰਮਾਂ ਵਾਲਾ ਘਿਓ ਵੀ। ਤੇ ਮੈਂ ਤੁਹਾਨੂੰ ਹੁਣ ਵੇਸਟ ਤਾਂ ਨਹੀਂ ਕਰਾਂਗੇ ਦੇਸੀ ਘਿਓ ਆਪਣਾ, ਬੜੀ ਮਿਹਨਤ ਸੇ ਬਣਾਇਆ ਹੋਇਆ, ਇਹਦਾ ਵੀ ਕੁਛ ਕਰ ਦਾਂਗੇ। ਇਹ ਲਓ ਜੀ, ਇਹ ਆਪਾਂ ਕੀਤੀ ਆ ਹੁਣ ਮੂੰਗਫਲੀ ਰੋਸਟਡ। ਹਲ ਤਾਂ ਘਿਓ ਕੱਢ ਲਿਆ, ਨਹੀਂ ਤਾਂ ਮੈਂ ਸੁੱਖ ਨਾਲ ਹੋਰ ਪਾ ਦੇਣਾ ਸੀਗਾ। ਇਹ ਲਓ ਜੀ, ਮੂੰਗਫਲੀ ਆਪਾਂ ਰੋਸਟਡ ਕਰ ਲਈ ਆ ਹੁਣ, ਇਹ ਵੀ ਬਾਹਰ ਕੱਢ ਦਿੱਤੀ। ਇਹ ਵੀ ਆਪਾਂ ਇੱਕੋ ਹਿਸਾਬ ਰੱਖਿਆ ਉਸੇ ਕੌਲੀ ਦਾ, ਤਕਰੀਬਨ ਕਿ ਇਹ ਸੌ ਗ੍ਰਾਮ ਆ, ਉਹ ਕੌਲੀ ਦਾ ਹਿਸਾਬ ਰੱਖਿਆ, ਉਹ 'ਚ ਹੁਣ ਵੱਧ ਪੈਂਦੀ ਘੱਟ ਪੈਂਦੀ। ਤੇ ਬਦਾਮ ਸੌ ਗ੍ਰਾਮ ਮੈਨੂੰ ਇਹਦਾ ਉਹਨਾਂ ਦਾ ਆਈਡੀਆ, ਕਿਉਂਕਿ ਮੇਰੀ ਕੌਲੀ ਨਾਪੀ ਹੋਈ ਹੈਗੀ। ਤੇਲ ਆਪਣਾ ਸੜ ਗਿਆ ਥੋੜ੍ਹਾ ਜਿਹਾ, ਇੱਕ ਤਾਂ ਕਲਰ ਵੀ ਇਹਦਾ ਇੱਦਾਂ ਦਾ ਹੀ ਹੋ ਗਿਆ ਮੋਇਆ। ਤੇ ਹੁਣ ਆਪਾਂ ਇਹਦੇ ਵਿੱਚ ਕੀ ਪਾਵਾਂਗੇ? ਮਖਾਣੇ। ਹੁਣ ਦੇਖਿਓ ਘਿਓ ਸਾਰਾ ਸੋਖ ਹੋ ਜਾਣਾ, ਘਿਓ ਤੋਂ ਤਾਂ ਪਤਾ ਹੀ ਨਹੀਂ ਲੱਗਣਾ ਕਿੱਧਰ ਨੂੰ ਉੱਡ ਗਿਆ, ਹਨਾ। ਆ ਲਓ, ਹੁਣ ਆਪਾਂ ਪਾਤੀ ਇਹ 'ਚ ਮਖਾਣੇ। ਮਖਾਣੇ ਵੀ ਰੋਸਟਡ ਕਰਾਂਗੇ। ਮੈਂ ਪੈਕਟ ਵਿੱਚ ਖੋਲ੍ਹ ਦਿੱਤਾ ਕਰਕੇ ਜ਼ਿਆਦਾ ਹੀ ਪੈਣਗੇ, ਜ਼ਿਆਦਾ ਬਣਾਉਣੇ ਆਪਾਂ ਨੇ। ਤਕਰੀਬਨ ਤਕਰੀਬਨ ਸੌ ਕੁ ਗ੍ਰਾਮ ਦਾ ਇਹ ਵੀ ਹੋਣਗੇ, ਹਨਾ। ਉਹ ਪਾਈਏ ਦਾ ਹੁੰਦਾ ਢਾਈ ਸੌ ਗ੍ਰਾਮ ਦਾ ਹੁੰਦਾ ਵਾ। ਇਹ ਚੀਜ਼ਾਂ ਹਲੇ ਕੁਛ ਚੀਜ਼ਾਂ ਆਪਾਂ ਮੰਗਵਾਈਆਂ ਨਹੀਂ, ਕਿਉਂਕਿ ਇੰਨੀ ਜ਼ਿਆਦਾ ਠੰਡ ਨਹੀਂ ਹੋਏਗੀ। ਆਹ ਦੇਖੋ ਨਾ ਕਿਹੜੀ ਚੀਜ਼ ਕਿਹੜੀ ਚੀਜ਼ ਦੀਆਂ ਦੇਖੋ ਬਣਦੇ ਆ ਨਾ ਮਖਾਣੇ ਜੇ, ਆਹ ਵਿੱਚੋਂ ਇਹਨਾਂ ਚੋਂ ਨਿਕਲਦੇ ਕਾਲੇ ਕਾਲੇ ਜਿਹਿਆਂ ਚੋਂ। ਚਲੋ ਜੋ ਵੀ ਹੋਇਆ, ਸਾਰੇ ਤਾਕਤਵਰ ਤਾਕਤਵਰ ਕਹੀ ਜਾਂਦੇ ਇਹਨਾਂ ਨੂੰ। ਲਓ ਜੀ, ਘਿਓ ਘੂ ਜਿਹਾ ਤਾਂ ਸੋਖ ਜਾਣਾ ਵਿੱਚ ਹੀ ਇਹਨੇ ਸਾਰਾ ਮਖਾਣਿਆਂ ਨੇ।
ਘਿਓ ਦੇਖ ਲਓ ਕਿੱਧਰ ਹੀ ਉੱਡ ਗਿਆ। ਇਹ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਕਰ ਲੈਣਾ ਫਰਾਈ। ਉਹ ਤਾਂ ਕਾਲੇ ਕਾਲੇ ਜਿਹੇ, ਪਰ ਮੈਂ ਇਹਨਾਂ ਦੀ ਜੋ ਬਣਾਏ ਆ ਨਾ ਮਖਾਣੇ, ਜੇ ਮੈਂ ਇੱਦਾਂ ਭੁੰਨ ਲਿਆ ਹੁਣ ਤਾਂ ਚਲੋ ਇਹ ਤਾਂ ਕੋਈ ਹੈ ਤਾਂ ਆਪਣੇ ਕੋਈ ਮਾੜੀ ਚੀਜ਼ ਨਹੀਂ ਸੀ, ਤੇ ਸਾਰਾ ਮਖਾਣੇ ਪਾਏ ਹੋਏ ਪਾਇਆ ਹੋਇਆ ਸੀ, ਘਿਓ ਹੀ ਆ ਸਾਰਾ ਕੁਛ। ਇਹ ਰੋਸਟਡ ਆਪਾਂ ਕਰਨੇ ਚੰਗੀ ਤਰੀਕੇ ਨਾਲ। ਲਓ ਜੀ, ਆਪਣੇ ਮਖਾਣੇ ਵੀ ਤਿਆਰ ਹੋ ਗਏ। ਹੁਣ ਆਪਾਂ ਇਹਨਾਂ ਨੂੰ ਮਖਾਣੇ ਨੂੰ ਕੱਢ ਕੇ ਦੂਆ ਤਾਂ ਆਪਾਂ ਕਰਾਂਗੇ ਥੋੜ੍ਹੀ ਜਿਹੀ ਹਲਕਾ ਜਿਹਾ ਸੌਂਫ ਫਰਾਈ। ਹੁਣ ਆਪਾਂ ਇਹ 'ਚ ਪਾਤੀ ਸੌਂਫ, ਆਪਾਂ ਘਿਓ ਨਹੀਂ ਪਾਇਆ ਇਹਦੇ ਵਿੱਚ, ਉਦਾਂ ਹੀ ਹਲਕਾ ਜਿਹਾ ਸੇਕ ਲਵਾਉਣੇ ਆ। ਲਓ ਜੀ, ਆਪਣਾ ਸੌਂਫ ਵੀ ਭੁੱਜ ਗਈ। ਆਪਾਂ ਹੁਣ ਇਹਨੂੰ ਅਲੱਗ ਕਿਸੇ ਹੋਰ ਭਾਂਡੇ 'ਚ ਕੱਢਾਂਗੇ। ਉਹਨਾਂ ਵਾਲਾ 'ਚ ਦੇਖੋ ਆਪਾਂ ਨੇ ਉਹ ਵੀ ਅਲੱਗ ਕੀਤੇ ਆ, ਮਖਾਣੇ ਵੀ ਅਲੱਗ ਪਾਏ ਆ ਤੇ ਸੌਂਫ ਵੀ ਆਪਾਂ ਅਲੱਗ ਹੀ ਪਾਵਾਂਗੇ। ਆਪਾਂ ਘਿਓ ਧਰ ਲਿਆ ਤੇ ਘਿਓ ਆਪਣਾ ਅੱਧਾ ਕਿੱਲੋ ਸਾਰਾ ਘਿਓ ਆ ਹਨਾ। ਤੇ ਆਪਾਂ ਇਹ ਘਿਓ ਚੰਗੀ ਤਰ੍ਹਾਂ ਗਰਮ ਕਰ ਲੈਂਦੇ ਹਾਂ। ਫਿਰ ਤੁਹਾਨੂੰ ਦੱਸਦੀ ਹਾਂ ਇਹਦੇ ਵਿੱਚ ਹੋਰ ਕੀ ਮੈਂ ਐਡ ਕਰ ਲੂੰਗੀ, ਕੀ ਚੀਜ਼ ਭੁੰਨਾਂਗੇ ਆਪਾਂ। ਥੋੜ੍ਹੇ ਬਹੁਤ ਸੌਂਫ ਦੇ ਦਾਣੇ ਰਹਿ ਗਏ ਤਾਂ ਕੋਈ ਗੱਲ ਨਹੀਂ, ਦੋ ਚਾਰ ਕੁ ਵੱਧ ਘਿਓ ਵੀ ਪਾ ਸਕਦੇ ਹਾਂ ਆਪਾਂ। ਸੋਹਣਾ ਆਪਣਾ ਆਟਾ ਉਟਾ ਭੁੱਜ ਜਾਂਦਾ ਵਾ। ਆਪਾਂ ਉੱਪਰ ਚਲਾ ਲਈ ਚਿਮਨੀ, ਕਿਉਂਕਿ ਫਿਰ ਮੈਨੂੰ ਆਟਾ ਜਿਹਾ ਚੜ੍ਹਦਾ ਬਹੁਤ ਵਾ ਜਦੋਂ ਭੁੰਨਦੇ ਆ ਆਪਾਂ। ਆਟਾ ਆਪਾਂ ਘੱਟ ਪਾਵਾਂਗੇ। ਆਪਣਾ ਤੁਸੀਂ ਦੇਖਿਆ ਹੀ ਆ, ਆਪਣਾ ਇਹੀ ਕੌਲਾ ਹੁੰਦਾ ਸੁੱਖ ਨਾਲ ਜਿਹਦੇ ਨਾਲ ਆਪਾਂ ਨਾਪ ਲੈਂਦੇ ਹਾਂ। ਤਕਰੀਬਨ ਇਹਦੇ 'ਚ ਕਿੱਲੋ ਆਟਾ ਪੈ ਜਾਂਦਾ, ਪਰ ਮੈਂ ਇਹਨੂੰ ਘੱਟ ਪਾਵਾਂਗੀ ਕਿਉਂਕਿ ਇਹਦੇ 'ਚ ਜ਼ਿਆਦਾ ਨਹੀਂ ਸਮਾਨ ਬਣਾਉਣਾ ਮੈਨੂੰ ਚੰਗਾ ਨਹੀਂ ਲੱਗਦਾ ਕਿ ਦੋ ਕੁ ਮਹੀਨੇ ਦਾ ਇਕੱਠਾ ਬਣਾ ਕੇ ਜਾਂ ਮਹੀਨੇ ਦਾ ਇਕੱਠਾ ਰੱਖੋ। ਮੈਨੂੰ ਹੁੰਦਾ ਪੰਦਰਾਂ ਕੁ ਦਿਨ ਦਾ ਬਣਾ ਲਓ, ਚੱਲ ਪੰਦਰਾਂ ਕੁ ਦਿਨ ਸੌਖੇ ਲੰਘ ਜਾਂਦੇ ਆ ਹਨਾ। ਤੇ ਉਦੋਂ ਬਾਅਦ ਫੇਰ ਬਣਾ ਲਓ, ਫਿਰ ਕਿਹੜਾ ਆਪਾਂ ਕਿਤੇ ਹੋਰ ਜਾਣਾ ਹੁੰਦਾ ਵਾ। ਤੇ ਭੈਣਾਂ ਫਾਹਾ ਨਾ ਵੱਢਿਆ ਕਰੋ ਚੀਜ਼ ਦਾ, ਬੜੇ ਪਿਆਰ ਨਾਲ ਬਣਾ ਕੇ ਦਿਆ ਕਰਕੇ। ਬੰਦਾ ਸਾਰੀ ਦਿਹਾੜੀ ਘਰੇ ਕਮਾਈ ਕਰਕੇ ਪੈਸਾ ਲੈ ਕੇ ਆਉਂਦਾ ਵਾ। ਅਸੀਂ ਜੇ ਵਿਹਲੀਆਂ ਭੈਣਾਂ ਵੀ ਨਹੀਂ ਕੰਮ ਕਰਦੇ, ਹਾਂ ਡਿਊਟੀ ਤੇ ਹੁੰਦੀਆਂ ਭੈਣਾਂ, ਪਰ ਇਹ ਨਹੀਂ ਕਿ ਨਹੀਂ, ਪਰ ਫੇਰ ਵੀ ਅਸੀਂ ਤਾਂ ਭੈਣਾਂ ਵਿਹਲੇ ਹੀ ਆ, ਆਪਾਂ ਫਰੀ ਆ। ਹੂੰ ਕੰਮ ਸਾਰੇ ਭੈਣਾਂ ਨੂੰ ਹੁੰਦੇ ਆ, ਰੋਟੀ ਪਾਣੀ ਦਾ ਕੰਮ ਕਾਫੀ ਹੁੰਦਾ। ਬੁਰਾ ਮਤ ਮੰਨਣਾ ਕਿ ਭੈਣਾਂ ਵਿਹਲੀ ਕਹਿੰਦੀ ਆ। ਆਟਾ ਗਰਮ ਹੋ ਗਿਆ, ਆ ਸੌਰੀ ਘਿਓ ਘਿਓ ਗਰਮ ਹੋ ਗਿਆ। ਚਲੋ ਜੀ ਆਪਾਂ ਪਾ ਕੇ ਦੇਖ ਲਿਆ। ਤੇ ਆਪਾਂ ਥੋੜ੍ਹਾ ਥੋੜ੍ਹਾ ਕਰਕੇ ਚ ਆਟਾ ਪਾਵਾਂਗੇ, ਕਿਉਂਕਿ ਆਹ ਦੇਖ ਲਓ ਤੁਸੀਂ ਕੌਲਾ ਹੀ ਲਿਆ ਆਪਾਂ, ਕੌਲੇ ਤੋਂ ਮਤਲਬ ਕਿ ਅੰਦਰ ਅੰਦਰ ਆ ਨਾ, ਤਕਰੀਬਨ ਕਿ ਅੱਧਾ ਕੁ ਕਿੱਲੋ। ਘੱਟ ਪਾਉਣਾ ਤੁਸੀਂ ਘੱਟ ਵੀ ਪਾ ਲਓ, ਮੈਂ ਵੀ ਦੇਖਦੀ ਹਾਂ ਕਿੰਨਾ ਕੁ ਪਾਉਣਾ ਇਹਦੇ 'ਚ। ਲਿਆ ਮੈਂ ਕੌਲੇ ਦੇ ਕੀਤਾ ਇੱਕ ਇਹਦਾ ਦੇਖਿਆ ਨਾਪ ਤੋਲ। ਤੇ ਜੇ ਆਪਾਂ ਆਪਣੇ ਤੋਂ ਵੱਧ ਪੈ ਜੇ ਨਾ, ਉਹ ਦੂਸਰਾ ਬਾਅਦ ਚ ਲੱਗੇ ਆਪਾਂ ਨੂੰ ਡਰਾਈ ਫਰੂਟ ਪਾਇਆ ਤੋਂ ਕਿ ਘੱਟ ਆ, ਪਿੰਨੀਆਂ ਨਹੀਂ ਬਣਦੀਆਂ, ਤੇ ਜਾਂ ਉਹ ਮਠਿਆਈ ਦੇ ਪੀਸ, ਮੈਂ ਤਾਂ ਪੀਸ ਜੇ ਬਣਾਉਣੀ ਹੁੰਦੀ ਹਾਂ, ਪਿੰਨੀਆਂ ਵਾਲਿਆਂ ਨੂੰ ਤਾਂ ਭਾਈ ਟਾਈਮ ਲੱਗਦਾ ਵਾ, ਬਾਂਹ ਦੁਖਣ ਲੱਗ ਜਾਂਦੀਆਂ ਨੇ ਮੇਰੀਆਂ ਤਾਂ। ਤੇ ਇਹ ਆਪਾਂ ਹੁਣ ਚਲੋ ਸਾਰੇ ਆਟਾ ਪਾ ਲਿਆ, ਪੌਣਾ ਕੁ ਕਿੱਲੋ ਤਕਰੀਬਨ ਪਾ ਲਿਆ।
ਕੁਛ ਆਪਾਂ ਕਿਤੇ ਭੇਜਣੀਆਂ ਵੀ ਆ ਇਹ, ਮੈਂ ਆਪਦੇ ਬੇਟੇ ਨੂੰ ਵੀ ਬਣਾ ਕੇ ਭੇਜੀਆਂ ਨੇ। ਆਪਾਂ ਇਹਨੂੰ ਮਿੱਠੀ ਮਿੱਠੀ ਅੱਗ ਤੇ ਭੁੰਨ ਲਾਂਗੇ ਚੰਗੀ ਤਰ੍ਹਾਂ, ਟਾਈਮ ਲੱਗੇਗਾ ਆਟਾ ਭੁੰਨਣ ਨੂੰ। ਜਦੋਂ ਆਟਾ ਭੁੱਜ ਜੇ ਬਸ ਫੇਰ ਸਮਝੋ ਅਲਸੀ ਤਾਂ ਇਹਦੇ ਆਟੇ ਭੁੱਜੇ 'ਚ ਹੀ ਪੈ ਜਾਂਦੀ ਆ, ਕਿਉਂਕਿ ਪੀਸੀ ਜਾਂਦੀ ਚੱਕੀ ਤੇ ਵਿਚਾਰੀ ਦੀ ਵੈਸੇ ਹੀ ਜਾਨ ਨਿਕਲੀ ਹੁੰਦੀ ਹੈ। ਤੇ ਜਦੋਂ ਆਟਾ ਚੰਗੀ ਤਰ੍ਹਾਂ ਭੁੱਜ ਜੂ ਫਿਰ ਆਪਾਂ ਇਹਦੇ ਵਿੱਚ ਅਲਸੀ ਪਾ ਦਿਆਂਗੇ, ਉਹ ਤੁਹਾਨੂੰ ਮੈਂ ਦਿਖਾਵਾਂਗੀ। ਡਰਾਈ ਫਰੂਟ ਤੁਸੀਂ ਸਾਰਾ ਦੇਖ ਹੀ ਲਿਆ, ਹੋਰ ਕੀ ਪਾਵਾਂਗੇ, ਇੱਕ ਦੋ ਚੀਜ਼ਾਂ ਹੋਰ ਵੀ ਉਹ 'ਚ ਪਾਵਾਂਗੇ। ਤੇ ਪਰ ਹਲੇ ਉਨੀ ਸਰਦੀ ਨਹੀਂ ਆਈ ਕਿ ਉਨੀ ਸਰਦੀ ਵਾਲੀਆਂ ਆਪਾਂ ਹੋਰ ਚੀਜ਼ਾਂ ਮਿਕਸ ਕਰੀਏ। ਲਓ ਜੀ, ਆਪਣਾ ਆਟਾ ਭੁੱਜ ਗਿਆ। ਇਹ ਰਾਤ ਦੇ ਸੱਤ ਵਜੇ ਹਨਾ, ਆਪਾਂ ਰਾਤ ਨੂੰ ਬਣਾ ਰਹੇ ਹਾਂ ਕਿਉਂਕਿ ਮੇਰੇ ਹਸਬੈਂਡ ਕਿਤੇ ਗਏ ਆ, ਲੇਟ ਆਉਣਾ। ਚਲੋ ਮੈਂ ਕਿਹਾ ਜਦੋਂ ਜਾਗਣਾ ਹੀ ਆਪਾਂ ਨੇ, ਫਿਰ ਆਪਾਂ ਪਿੰਨੀਆਂ ਵਾਲਾ ਕੰਮ ਹੀ ਨਿਬੇੜ ਦਿੰਦੇ ਹਾਂ ਹਨਾ। ਵੈਸੇ ਵੀ ਖਤਮ ਹੋ ਗਈਆਂ, ਸਾਡੇ ਦੋ ਚਾਰ ਕੁ ਪੀਸ ਰਹਿ ਗਏ ਸੀਗੇ। ਮੈਂ ਆਪਣੇ ਹਸਬੈਂਡ ਲਈ ਕਦੇ ਇਹੋ ਜਿਹੀਆਂ ਚੀਜ਼ਾਂ ਮੁੱਕਣ ਨਹੀਂ ਦਿੰਦੀ ਹੁੰਦੀ, ਕਿਉਂਕਿ ਸਾਰੇ ਇਹ ਖੁਰਾਕ ਹੁੰਦੀ ਆ ਹਨਾ, ਕਿਉਂਕਿ ਜਿਉਂ ਜਿਉਂ ਆਪਣੀ ਉਮਰ ਵੱਧਦੀ ਜਾਂਦੀ ਹੈ ਤਿਉਂ ਤਿਉਂ ਉਸ ਹਿਸਾਬ ਦੀ ਖੁਰਾਕ ਦੇਣੀ ਜ਼ਰੂਰੀ ਆ। ਤਾਂ ਸਾਰੇ ਜਿਹੜੇ ਬੰਦੇ ਨੇ ਕੰਮ ਕਰਨਾ, ਤੇ ਸਾਰੀਆਂ ਭੈਣਾਂ ਆਪਣੇ ਲਈ ਵੀ ਬਣਾਇਆ ਕਰੋ। ਔਰ ਦੋ ਚਾਰ ਚੀਜ਼ਾਂ ਮੈਂ ਇਹ ਨਹੀਂ ਪਾਈਆਂ, ਹੁਣ ਇਹਦੇ ਵਿੱਚ ਮੈਂ ਪਾਵਾਂ ਕੀ, ਉਹ ਉਹ ਅਲਸੀ, ਅਲਸੀ ਦਾ ਆਟਾ ਵਾ ਮੇਰੇ ਕੋਲੇ, ਉਹ ਮੈਂ ਤੁਹਾਨੂੰ ਦੱਸਦੀ ਕਿੰਨਾ ਪਾਉਣਾ। ਜਿੰਨਾ ਆਪਾਂ ਕਣਕ ਦਾ ਆਟਾ ਪਾਇਆ, ਆਪਾਂ ਉਦੋਂ ਅੱਧਾ ਅਲਸੀ ਦਾ ਆਟਾ ਪਾਵਾਂਗੇ ਹਨਾ। ਉਸ ਤੋਂ ਜ਼ਿਆਦਾ ਥੋੜ੍ਹਾ ਜਿਹਾ ਵਿੱਚ ਮੈਂ ਇਹਦੇ ਉਹ ਵੀ ਪਾ ਦਿੱਤਾ ਨਾ, ਦੂਸਰਾ ਮੂੰਗੀ ਦਾ ਆਟਾ ਥੋੜ੍ਹਾ ਜਿਹਾ ਉਹ ਵੀ ਭੁੰਨ ਲਿਆ ਆਪਾਂ, ਵਿੱਚ ਪਿਆ ਸੀਗਾ ਥੋੜ੍ਹਾ ਜਿਹਾ ਰੱਖ ਲਿਆ ਮੈਂ, ਫੇਰ ਫੇਰ ਵਾਲੀਆਂ 'ਚ ਬਣਾ ਲਾਂਗੀ ਜੇ ਮੇਰਾ ਮੂਡ ਬਣਿਆ ਤਾਂ ਮੈਂ, ਪਰ ਵੈਸੇ ਮੈਂ ਇਹ ਚੀਜ਼ਾਂ ਖਾਂਦੀ ਨਹੀਂ। ਆਪਾਂ ਕਰਨਾ ਕਿ ਗੈਸ ਬੰਦ, ਗੈਸ ਬੰਦ ਕਰਕੇ ਚੰਗੀ ਤਰ੍ਹਾਂ ਇਹਨੂੰ, ਇਹ ਦੇਖੋ ਥੱਲੇ ਮੈਂ ਲੱਕੜੀ ਦਾ ਇਹ ਕੱਢ ਲਿਆ ਕਿ ਇਹਦੀ ਡੰਡੀ ਲੰਬੀ ਆ ਗਈ ਹਨਾ, ਚੰਗੀ ਤਰ੍ਹਾਂ ਮਿਕਸ ਹੋ ਜਾਊਗਾ ਇਹ। ਹੁਣ ਪਾਵਾਂਗੇ ਇਹਦੇ ਵਿੱਚ ਆਪਾਂ ਅਲਸੀ, ਅਲਸੀ ਆਪਾਂ ਅੱਧਾ ਲੈ ਲਈ, ਠੀਕ ਆ, ਕਿ ਕਿ ਫਿਰ ਨਹੀਂ ਤਾਂ ਇਕੱਲੇ ਆਟੇ ਦਾ ਸਵਾਦ ਬਣੀ ਆਉਣਾ ਜਾਂ ਇਕੱਲੀ ਅਲਸੀ। ਚੰਗੀ ਤਰ੍ਹਾਂ ਮਿਕਸ ਕਰ ਲੈਂਦੇ ਆਪਾਂ ਇਹਨੂੰ, ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਲਓ ਜੀ, ਹੁਣ ਮੈਥੋਂ ਕਰ ਜ਼ੋਰ ਦੀ ਕੜਛੀ ਵੱਜੀ ਤੇ ਥੋੜ੍ਹਾ ਜਿਹਾ ਆਟਾ ਜਾ ਕੇ ਕੰਧ ਨਾਲ ਟਪਕ ਗਿਆ। ਚੰਗੀ ਤਰ੍ਹਾਂ ਮਿਕਸ ਕਰਕੇ ਆਪਾਂ ਨੂੰ ਨਾ ਇਹਦੇ ਵਿੱਚ ਫਿਰ ਆਪਾਂ ਇਹਨੂੰ ਛੱਡ ਦਿਆਂਗੇ। ਉਧਰ ਆਪਾਂ ਆਪਦਾ ਜੋ ਡਰਾਈ ਫਰੂਟ ਸੀ ਉਹ ਸਾਰਾ ਆਪਾਂ ਪੀਸ ਲਿਆ। ਆਪਾਂ ਦੇਖ ਲਾਂਗੇ ਇਹਦੇ ਵਿੱਚ ਉਸ ਹਿਸਾਬ ਦੇ ਨਾਲ ਪਾਵਾਂਗੇ, ਘੱਟ ਦੀ ਲੋੜ ਪਈ ਆਪਾਂ ਘੱਟ ਪਾ ਲਾਂਗੇ, ਰੱਖ ਲਾਂਗੇ। ਫਿਰ ਵੀ ਸੁੱਖ ਨਾਲ ਆਪਾਂ ਥੋੜ੍ਹੇ ਦਿਨਾਂ ਨੂੰ ਬਣਾਉਣਾ ਹੀ ਆ, ਫਿਰ ਬਣਾਵਾਂਗੇ ਕੁਛ ਹੋਰ। ਤੇ ਮੈਨੂੰ ਤਾਂ ਚੰਗਾ ਖਾ ਖਾ ਲੈਂਦੀ ਹਾਂ ਮੈਂ, ਐ ਨਹੀਂ ਕਿ ਨਹੀਂ, ਪਰ ਮੇਰੇ ਇੰਨੇ ਬਣਾਉਂਦੀ ਬਣਾਉਂਦੀ ਦੀ ਮੇਰਾ ਭਰ ਜਾਂਦਾ ਵਾ ਪੇਟ। ਇਹਦੇ ਨਾਲ ਆਪਾਂ ਚੰਗੀ ਤਰ੍ਹਾਂ ਇਹਦੀ ਇਹ ਚੀਜ਼ ਆ ਥੱਲਾ ਜਿਹਾ ਜਿਹੜਾ ਹੈ ਨਾ, ਇਹਦੇ ਨਾਲ ਚੰਗੀ ਤਰ੍ਹਾਂ ਫਿਰ ਇਹ ਮਿਕਸ ਇੱਦਾਂ ਦਾ ਕਰਕੇ ਹੋ ਜਾਂਦਾ ਵਾ ਇਸ ਤਰੀਕੇ ਨਾਲ। ਉਹ ਜਿਹੜਾ ਆਪਾਂ ਬਣਾਇਆ ਸੀਗਾ ਲੱਕੜੀ ਦਾ ਖੁਰਚਣਾ, ਉਹਦੇ ਨਾਲ ਤਾਂ ਚਲੋ ਵੈਸੇ ਆਪਾਂ ਭੁੰਨ ਲਿਆ, ਪਰ ਜਾਂ ਕੜਛੀ ਨਾਲ ਇੱਦਾਂ ਕਰ ਲਓ। ਮੇਰੀ ਬਾਂਹ ਵੀ ਬੜੀ ਦਰਦ ਹੁੰਦੀ ਆ ਡਿੱਗਣ ਦੇ ਨਾਲ ਸੱਟ ਲੱਗੀ ਕਰਕੇ।
ਚਲੋ ਜੀ, ਇਹ ਆਪਾਂ ਰੱਖ ਦਿਆਂਗੇ। ਜਦੋਂ ਡਰਾਈ ਫਰੂਟ ਮਿਕਸ ਕਰਾਂਗੇ ਨਾ, ਥੋੜ੍ਹਾ ਜਿਹਾ ਕੋਸਾ ਹੋਣ ਤੇ ਕਰਾਂਗੇ। ਹੁਣ ਤਾਂ ਗਰਮ ਬਹੁਤ ਜ਼ਿਆਦਾ ਆ, ਇਹ ਪੰਜ ਸੱਤ ਮਿੰਟ 'ਚ ਹੋ ਜਾਣਾ ਮੌਸਮ ਦੇ ਹਿਸਾਬ ਨਾਲ। ਗਰਮੀਆਂ ਦੇ ਵਿੱਚ ਨਹੀਂ ਜਲਦੀ ਠੰਡਾ ਹੁੰਦਾ, ਸਰਦੀ ਹੈ। ਇਹ 'ਚ ਘਿਓ ਪਾਉਣਾ ਹੋਇਆ ਤਾਂ ਆਪਾਂ ਹੋਰ ਪਾ ਲਾਂਗੇ, ਨਹੀਂ ਪਾਉਣਾ ਹੋਇਆ ਤਾਂ ਨਾ ਪਾਵਾਂਗੇ। ਤੇ ਆਪਾਂ ਲਾ ਕੇ ਪਰਾਤ ਦੇ ਵਿੱਚ ਬਰਫੀ ਦੇ ਪੀਸ ਵਾਂਗੂ ਤਿਆਰ ਕਰ ਦਿਆਂਗੇ, ਪੀਸ ਬਣਾ ਦਿਆਂਗੇ, ਪਿੰਨੀਆਂ ਨਹੀਂ ਬਣਾਵਾਂਗੇ। ਸ਼ੱਕਰ ਵੀ ਬਾਅਦ 'ਚ ਹੀ ਪਾਵਾਂਗੇ ਇਹਦੇ ਵਿੱਚ। ਮੈਂ ਸ਼ੱਕਰ ਪਾਵਾਂਗੀ, ਮਿੱਠਾ ਥੋੜ੍ਹਾ, ਮੇਰੇ ਹਸਬੈਂਡ ਨੇ ਕਿਹਾ ਮਿੱਠਾ ਬਿਲਕੁਲ ਥੋੜ੍ਹਾ ਪਾਉਣਾ, ਸਿਹਤ ਲਈ ਹਾਨੀਕਾਰਕ ਹੈ ਨਾ। ਚੀਨੀ ਨਹੀਂ, ਆਪਾਂ ਸ਼ੱਕਰ ਹੀ ਪਾਵਾਂਗੇ। ਤੁਸੀਂ ਵੀ ਗੁੜ ਦੀ ਚਾਹਣੀ ਬਣਾ ਕੇ ਵੀ ਪਾ ਸਕਦੇ ਹੋ, ਇਹ ਤਾਂ ਤੁਹਾਡੇ ਤੇ ਜਿਹੜੇ ਜ਼ਿਆਦਾ ਮਿੱਠਾ ਖਾਂਦੇ ਆ। ਅੱਗੇ ਸਿਆਲਾ ਆਏਗਾ, ਆਪਾਂ ਹੋਰ ਕੁਛ ਪਾ ਕੇ ਬਣਾਵਾਂਗੇ। ਇਹਦੇ ਵਿੱਚ ਮੈਂ ਸੁੰਡ ਪਾਵਾਂਗੀ ਜ਼ਰੂਰ, ਸੁੰਡ ਸੁੰਡ ਜ਼ਰੂਰ ਪਾਵਾਂਗੇ ਇਹਦੇ ਵਿੱਚ। ਆਪਣਾ ਹੋ ਗਿਆ ਜੀ ਇਹ ਭੁੰਨਿਆ ਹੋਇਆ ਆਟਾ, ਬਿਲਕੁਲ ਠੰਡਾ ਤਾਂ ਨਹੀਂ ਹੋਇਆ, ਘੱਟ ਆ, ਮਤਲਬ ਕਿ ਆਪਾਂ ਠੰਡਾ ਨਹੀਂ ਪੂਰਾ ਕਹਿੰਦੇ। ਮੈਂ ਇਹਦੇ ਵਿੱਚ ਪਾ ਰਹੀ ਹਾਂ ਡਰਾਈ ਫਰੂਟ। ਡਰਾਈ ਫਰੂਟ ਆਪਾਂ ਸਾਰੇ ਹੀ ਪਾ ਦੇਣਾ ਵਾ, ਹਨਾ। ਘਿਓ ਵਾਹਵਾ ਪਾਇਆ ਵਾ, ਪਿੰਨੀਆਂ ਜਿਹੀਆਂ ਬਣ ਜਾਣੀਆਂ, ਪਿੰਨੀਆਂ ਜਾਂ ਜੋ ਵੀ ਤੁਸੀਂ ਬਣਾਉਣਾ ਚਾਹੁੰਦੇ ਹੋ ਉਹ ਵਾਲੀ ਚੀਜ਼। ਤੇ ਆਪਾਂ ਘਿਓ ਵੀ ਕੋਲੇ ਰੱਖਿਆ ਵੀ ਜੇ ਆਪਾਂ ਨੂੰ ਲੋੜ ਪਈ। ਜਿਹੜੀ ਸੁੰਡ ਪਾਉਣੀ ਆ, ਉਹ ਸੁੰਡ ਘੱਟ ਪਾਇਓ ਹਲੇ, ਹੈ ਨਾ। ਸੁੰਡ ਦੀ ਰੁੱਤ ਨਹੀਂ। ਮੇਰੇ ਹਸਬੈਂਡ ਤਾਂ ਕਿਤੇ ਚਲੋ ਬਾਹਰ ਕੰਮ ਤੇ ਹੁੰਦੇ ਨੇ, ਥੋੜ੍ਹਾ ਠੰਡ ਦਾ ਮੌਸਮ ਆ, ਇਸ ਲਈ ਪਾ ਰਹੀ ਹਾਂ। ਮੈਂ ਪਾ ਰਹੀ ਹਾਂ ਇੱਕ ਚਮਚਾ, ਇੱਕ ਤੋਂ ਵੀ ਘੱਟ ਹੀ ਕਰ ਦਿੰਦੇ ਹਾਂ। ਹਾਂ ਜੀ, ਇਹ ਪਾਵਾਂਗੇ ਆਪਾਂ। ਜਦੋਂ ਪੂਰੀ ਧੁੰਦਾਂ ਪੈਂਦੀਆਂ ਨੇ ਨਾ, ਜੋ ਠੰਡ ਹੁੰਦੀ ਆ, ਉਦੋਂ ਸੁੰਡ ਜ਼ਿਆਦਾ ਪੈਂਦੀ ਆ, ਹੁਣ ਨਹੀਂ ਪੈਂਦੀ ਜ਼ਿਆਦਾ। ਸ਼ੱਕਰ ਪਾਈ ਆਪਾਂ ਬਿਲਕੁਲ ਥੋੜ੍ਹੀ, ਐਂ ਤਾਂ ਕੌਲੀ ਥੱਲੇ ਭੀੜੀ ਜਿਹੀ ਹੈ, ਤਕਰੀਬਨ ਪੰਜਾਹ ਕੁ ਗ੍ਰਾਮ ਹੀ ਪਾਈ ਹੈ, ਇਹ ਵੀ ਜ਼ਿਆਦਾ ਹੀ ਕਹਿਣਗੇ। ਤਿਲ ਲੈ ਲਿਆ ਆਪਾਂ, ਤਿਲ ਅੱਧੀ ਕੌਲੀ ਆਪਾਂ ਤਿਲਾਂ ਦੀ ਪਾ ਦਿੱਤੀ ਆ। ਹੁਣ ਆਪਾਂ ਕਰ ਲਾਂਗੇ ਚੰਗੀ ਤਰ੍ਹਾਂ ਇਹਨਾਂ ਨੂੰ ਮਿਕਸ। ਅਗਰ ਤੁਹਾਨੂੰ ਘੱਟ ਲੱਗਿਆ ਨਾ ਘਿਓ, ਤੁਸੀਂ ਪਾ ਸਕਦੇ ਹੋ ਬਾਅਦ ਦੇ ਵਿੱਚ, ਹੁਣ ਗਰਮ ਕਰਕੇ ਪੈ ਜਾਊਗਾ। ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਂਦੇ ਹਾਂ। ਇਹਦੀਆਂ ਪਿੰਨੀਆਂ ਸਾਰਾ ਕੁਛ ਬਹੁਤ ਸੋਹਣਾ ਬਣੇਗਾ, ਕਿਉਂਕਿ ਆਪਾਂ ਘੱਟ ਘਿਓ 'ਚ ਨਹੀਂ ਫਰਾਈ ਕੀਤੇ, ਜਿਹੜੇ ਡਰਾਈ ਫਰੂਟ ਕੀਤੇ ਆਪਾਂ ਚੰਗੇ ਘਿਓ 'ਚ ਹੀ ਕੀਤੇ ਸੀਗੇ। ਤੁਸੀਂ ਵੀ ਦੇਖਿਆ, ਆਪਾਂ ਕੋਈ ਝੂਠ ਨਹੀਂ ਬੋਲਦੇ। ਇਹਦੇ ਵਿੱਚ ਮੈਂ ਪਾ ਦਿੱਤਾ ਸਾਰਾ ਕੁਛ, ਸਾਰਾ ਕੁਛ ਦਾ ਮਤਲਬ ਉਹ ਇਹ ਦੇਖੋ, ਇਹ ਮਖਾਣੇ ਰਹਿ ਗਏ ਸੀ ਮੇਰੇ, ਰਹਿ ਜਾਣੇ ਸੀਗੇ। ਸਾਰਾ ਕੁਛ ਪਾ ਦਿੱਤਾ ਆਪਾਂ। ਆਪਾਂ ਇਹਨੂੰ ਮਿਕਸ ਕਰਦੇ ਹਾਂ ਚੰਗੀ ਤਰ੍ਹਾਂ। ਲਓ ਜੀ, ਆਪਣੀਆਂ ਬਣ ਕੇ ਅਲਸੀ, ਮੂੰਗੀ ਦੇ ਆਟੇ ਔਰ ਆਪਣੇ ਕਣਕ ਦੇ ਆਟੇ ਦੀਆਂ ਪਿੰਨੀਆਂ ਨਹੀਂ ਬਣਾਈਆਂ ਮੈਂ, ਇਹਦੇ ਪੀਸ ਕੱਟਾਂਗੀ। ਬਣ ਕੇ ਰੈਡੀ ਆ। ਤੁਸੀਂ ਵੀ ਇਹ ਆਪਣੇ ਘਰ ਵਿੱਚ ਬੱਚਿਆਂ ਨੂੰ ਬਣਾ ਕੇ ਦਿਓ। ਹਰ ਚੀਜ਼ ਮੈਂ ਜੋ ਪਾਈ ਹੈ ਤੁਹਾਨੂੰ ਦਿਖਾਈ ਹੈ, ਖਸਖਸ, ਸੌਂਫ, ਜਮੈਣ ਜੋ ਵੀ ਪਾਈ ਆਪਾਂ ਸਾਰੀਆਂ ਚੀਜ਼ਾਂ ਇਹਦੇ ਵਿੱਚ ਐਡ ਕੀਤੀਆਂ ਨੇ। ਅਤੇ ਤੁਸੀਂ ਵੀ ਆਪਣੇ ਇਸ ਤਰੀਕੇ ਦੇ ਨਾਲ ਬੱਚਿਆਂ ਨੂੰ ਬਣਾ ਕੇ ਖਿਲਾਓ। ਅਤੇ ਆਪਾਂ ਅੱਗੇ ਸਰਦੀ ਗੂੜ੍ਹੀ ਹੋਏਗੀ ਤਾਂ ਉਦੋਂ ਹੋਰ ਚੀਜ਼ਾਂ ਪਾਵਾਂਗੇ। ਅਤੇ ਮੇਰੇ ਚੈਨਲ ਨੂੰ ਲਾਈਕ, ਕਮੈਂਟ, ਸਬਸਕ੍ਰਾਈਬ ਕਰਨਾ। ਬਹੁਤ ਬਹੁਤ ਮਿਹਰਬਾਨੀ, ਧੰਨਵਾਦ। ਜਿਉਂਦੇ ਵਸਦੇ ਰਹੋ, ਖੁਸ਼ ਰਹੋ। Okay, bye, tata.